ਅਤੇ ਇਹਨਾਂ ਦੀ ਟੀਮ ਦਾ ਵੀ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਬੱਚਿਆਂ ਦਾ ਪੇਪਰ ਲਿਆ।
ਸਿੱਖੀ ਕੀ ਆ, ਸਿੱਖ ਕਿਹੋ ਜਿਹਾ ਹੋਣਾ ਚਾਹੀਦਾ, ਬਹੁਤ ਵੱਡਾ ਉਪਰਾਲਾ।
GHG academy Khadur ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਤਹਿਤ ਪ੍ਰੋਗਰਾਮ ਉਲੀਕੇ ਜਾ ਰਹੇ ਹਨ। ਅੱਜ ਪਿੰਡ ਛਪਾਰ ਵਿੱਚ ਇਹ ਪ੍ਰੋਗਰਾਮ ਦੇ ਲਈ ਅਸੀਂ ਪਹੁੰਚੇ ਹਾਂ, ਜਿਸ ਦੇ ਵਿੱਚ ਗੁਰੂ ਨਾਨਕ ਕੰਨਿਆ ਮਹਾਂਵਿਦਿਆਲੇ ਅਤੇ GHG Khalsa school ਵਿੱਚ ਬੱਚਿਆਂ ਦਾ ਗੁਰਮਤਿ ਦਾ ਪੇਪਰ ਲਿਆ ਗਿਆ ਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਪਰਪੱਕ ਤਰੀਕੇ ਨਾਲ ਬੱਚਿਆਂ ਦਾ ਪੇਪਰ ਲਿਆ ਅਤੇ ਰਿਜ਼ਲਟ ਅਨਾਉਂਸ ਕੀਤਾ, ਜਿਸ ਦੇ ਵਿੱਚ 20 ਬੱਚਿਆਂ ਨੂੰ ਸਿਲੈਕਟ ਕੀਤਾ ਜਾਣਾ ਸੀ, ਪਰ ਬੱਚਿਆਂ ਦੀ ਮਿਹਨਤ ਦੇਖ ਕੇ 23 ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਅਤੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰੀ ਕੀਤੀ ਹੋਈ ਸੀ।
ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ। ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ। ਨਾਨਕ ਬਹੁਤਾ ਇਹੋ ਆਖਣ, ਨਾਨਕ ਬਹੁਤਾ ਇਹੋ ਆਖਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੇ ਜਿਹੜਾ ਸਾਡਾ ਫੰਕਸ਼ਨ ਹੋ ਰਿਹਾ ਜਾਂ ਬੱਚਿਆਂ ਦਾ ਪੇਪਰ ਹੋ ਰਿਹਾ, ਮੇਰੀ ਸਿੱਖੀ ਮੇਰੀ ਪਹਿਚਾਣ, ਤੇ ਇਹ ਜਿਹੜੀ ਅਕੈਡਮੀ ਆ GHG academy Jagraon, GHG academy Khadur, ਜੋ ਕਿ ਮੱਲੀ ਬ੍ਰਦਰਜ਼ ਦੇ ਨਾਂ ਤੇ ਚੱਲਦੀ ਹੈ, ਜੋ ਕਿ ਇੱਕ ਬਹੁਤ ਵੱਡੀ ਪਰਮਾਤਮਾ ਨੇ ਜਿਨ੍ਹਾਂ ਨੂੰ ਸੇਵਾ ਦਿੱਤੀ ਹੋਈ ਹੈ, ਬਲਜੀਤ ਸਿੰਘ ਮੱਲੀ ਤੇ ਗੁਰਮੇਲ ਸਿੰਘ ਮੱਲੀ ਜੀ। ਤੇ ਇਹ ਬੱਚਿਆਂ ਦੀ ਬਹੁਤ ਹੈਲਪ ਕਰ ਰਹੇ ਨੇ, ਗਰੀਬਾਂ ਦੀ ਵੀ। ਤੇ ਜਿਹੜਾ ਹੁਣ ਸਮਾਂ ਚੱਲ ਰਿਹਾ ਪੱਛਮੀ ਸੱਭਿਅਤਾ ਦਾ ਜਾਂ ਨਸ਼ਿਆਂ ਦਾ ਦਰਿਆ ਚੱਲ ਰਿਹਾ, ਇਹਨਾਂ ਤੋਂ ਬਚਣ ਲਈ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਬੱਚਿਆਂ ਨੂੰ ਇਸ ਸਿੱਖੀ ਪਾਸੇ ਲਾ ਕੇ ਬੱਚਿਆਂ ਨੂੰ ਮਾੜੇ ਕੰਮਾਂ ਤੋਂ ਬਚਾ ਰਹੇ ਨੇ। ਜਿਵੇਂ ਅੱਜ ਕੱਲ੍ਹ ਦੇ ਬੱਚੇ 6 ਸਾਲ ਤੋਂ 14 ਸਾਲ ਤੱਕ ਤੇ 15 ਸਾਲ ਤੋਂ 21 ਸਾਲ ਤੱਕ ਜਿਹੜੀ ਉਮਰ ਕੱਚੀ ਹੁੰਦੀ ਆ, ਜਿਹਦੇ ਵਿੱਚ ਬੱਚੇ ਗਲਤ ਰਾਹਾਂ ਤੇ ਚਲੇ ਜਾਂਦੇ ਨੇ ਔਰ ਮਾੜੇ ਰਸਤੇ ਅਪਣਾ ਲੈਂਦੇ ਨੇ। ਇਹ ਜਵਾਨੀ ਤੋਂ ਬਚਣ ਲਈ, ਮਾੜੇ ਲੋਕਾਂ ਤੋਂ ਬਚਣ ਲਈ, ਬੱਚਿਆਂ ਨੂੰ ਇਹਨਾਂ ਨੂੰ ਸਿੱਖੀ ਸਿਦਕ ਵੱਲ ਲਾਉਣ ਲਈ ਸਿੱਖੀ ਦਾ ਜਿਹੜਾ ਇਹ ਸਿੱਖਿਆ ਦਿੰਦੇ ਨੇ, ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਐਵੇਂ ਹੀ ਇਹ ਦੁਨੀਆ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣ। ਅਤੇ ਇਹਨਾਂ ਦੀ ਟੀਮ ਦਾ ਵੀ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਬੱਚਿਆਂ ਦਾ ਪੇਪਰ ਲਿਆ। ਚਾਹੇ ਪੇਪਰ ਵੱਡਾ ਚਾਹੇ ਛੋਟਾ, ਇਹ ਤਾਂ ਇੱਕ ਗੁਰਸਿੱਖੀ ਵੱਲ ਵਧਣ ਦੇ ਛੋਟੇ ਛੋਟੇ ਰਸਤੇ ਹੁੰਦੇ ਨੇ, ਜਿਨ੍ਹਾਂ ਨੂੰ ਪਾਰ ਕਰਕੇ ਬੱਚੇ ਇੱਕ ਬਹੁਤ ਵੱਡੀ ਸਿੱਖੀ ਸਰੂਪ ਦਾ ਆਨੰਦ ਪ੍ਰਾਪਤ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਪਹਿਲਾ ਭਾਗ ਦਾ result, Ishwarpreet Singh first, Kulwinder Singh, father name Kulwinder Singh. Gurpreet Kaur Inderjit Singh. Gurpreet Kaur certificate ਨਾਲ ਲੈ ਕੇ ਆਉਣਾ ਬੱਚੇ। ਇਹ ਫਸਟ। ਅਗਲਾ ਹਰਨੂਰਪ੍ਰੀਤ ਕੌਰ ਹਰਪ੍ਰੀਤ ਸਿੰਘ। ਬੋਲੇ ਸੋ ਨਿਹਾਲ। Manreet Kaur, father name Harpreet Singh. ਇਹ ਬੱਚੇ ਨੂੰ ਮੈਡਲ ਮਿਲ ਰਿਹਾ ਹੈ। ਡਾਇਰੈਕਟਰ ਮੈਮ ਨੂੰ ਰਿਕੁਐਸਟ ਹੈ ਕਿ ਉਹ ਮੈਡਲ ਪਾਉਣ। ਬੋਲੇ ਸੋ ਨਿਹਾਲ। Kiranpreet Kaur, Kiranpreet Kaur Harpreet Singh, father name Harpreet Singh.
ਅੱਖਾਂ ਨਹੀਂ ਬੰਦ ਕਰਨੀਆਂ। ਠੀਕ ਹੈ।
ਬੋਲੇ ਸੋ ਨਿਹਾਲ। ਪ੍ਰਭਜੋਤ ਕੌਰ ਨਿਰਮਲ ਸਿੰਘ।
ਠੀਕ ਹੈ। ਤੁਹਾਡਾ ਫਿਰ ਫੇਸ ਸਹੀ ਆ ਜਾਊਗਾ। ਹਾਂਜੀ, ਥੋੜ੍ਹਾ ਜਿਹਾ ਵਿਚਾਲੇ ਜਗ੍ਹਾ ਛੱਡ ਦਿਓ।
ਨਿਹਾਲ। ਹਾਂ, ਪ੍ਰਿੰਸੀਪਲ ਮੈਮ ਬੀਬੀ ਸਤਵਿੰਦਰ ਕੌਰ ਸਨਮਾਨਿਤ ਕਰ ਰਹੇ ਉਹਨਾਂ ਨੂੰ। ਮੇਰੀ ਸਿੱਖੀ ਮੇਰੀ ਪਛਾਣ ਦੇ ਰੀੜ੍ਹ ਦੀ ਹੱਡੀ। ਬੋਲੇ ਸੋ ਨਿਹਾਲ। ਮੈਡਮ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮੈਮ ਜਿਹੜੇ ਕਿ ਡਿਵਿਨਿਟੀ ਪੜ੍ਹਾਉਂਦੇ ਆ। ਬੋਲੇ ਸੋ ਨਿਹਾਲ।
ਤੇ ਪ੍ਰਿੰਸੀਪਲ ਮੈਡਮ ਤੇ ਮੇਰੇ ਪਿਆਰੇ ਬੱਚਿਓ, ਮੈਡਮ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮੇਰੀ ਸਿੱਖੀ ਮੇਰੀ ਪਹਿਚਾਣ ਦਾ ਪਰਿਚੈ ਕਰਾਇਆ। ਇਹਨਾਂ ਸਾਡੀਆਂ ਦੋ ਅਕੈਡਮੀਆਂ ਬੇਟਾ, ਇੱਕ GHG academy Jagraon, ਇੱਕ GHG academy Khandoor. ਉਹਨਾਂ ਦੇ ਨਿਰਮਾਤਾ ਨੇ ਸਰਦਾਰ ਗੁਰਮੇਲ ਸਿੰਘ ਮੱਲੀ, ਸਰਦਾਰ ਬਲਜੀਤ ਸਿੰਘ ਮੱਲੀ। ਉਹਨਾਂ ਨੇ ਹਮੇਸ਼ਾ ਸਿੱਖੀ ਨੂੰ ਪਿਆਰ ਕੀਤਾ। ਸਰਦਾਰ ਗੁਰਮੇਲ ਸਿੰਘ ਮੱਲੀ ਨੇ, ਉਹਨਾਂ ਦਾ ਸੁਪਨਾ ਹੈ ਕਿ ਮੇਰੇ ਪੰਜਾਬ ਦੇ ਬੱਚੇ ਗੁਰਸਿੱਖ, ਨਸ਼ਿਆਂ ਤੋਂ ਰਹਿਤ ਤੇ ਚੰਗੇ ਕਰੈਕਟਰ ਦੇ ਜੀਵਨ ਦੇ ਚੰਗੇ ਬਣਨ।
ਇਹ ਨਾਲ ਨਾਲ ਉਹ ਇਹ ਵੀ ਚਾਹੁੰਦੇ ਨੇ ਕਿ ਮੇਰੇ ਬੱਚੇ, ਮੇਰੇ ਪੰਜਾਬ ਦੇ ਬੱਚੇ ICS, PCS ਚੰਗੇ ਚੰਗੇ ਅਹੁਦਿਆਂ ਤੇ ਬੈਠਣ। ਮੈਡਮ ਸਰਦਾਰ ਗੁਰਮੇਲ ਸਿੰਘ ਮੱਲੀ ਭਰਾਵਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਕਰਕੇ ਅੱਜ ਤੁਹਾਡੇ ਦਰਸ਼ਨ ਕਰਾਏ। ਤੁਸੀਂ ਸਾਡਾ ਇੱਥੇ ਆਇਆਂ ਦਾ ਸਾਥ ਦਿੱਤਾ। ਮੈਂ ਡਾਇਰੈਕਟਰ ਮੈਡਮ ਦਾ ਤੇ ਪ੍ਰਿੰਸੀਪਲ ਮੈਡਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜੇ ਕੋਈ ਸਾਡੇ ਤੋਂ ਗਲਤੀ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਦੁਬਾਰਾ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਅੱਜ ਸਾਡੇ ਕੋਲ GHG academy Jagraon Baggu ਕੋਠੇ ਤੇ ਖਡੂਰ ਸਾਹਿਬ ਤੋਂ ਆਈ ਆ ਟੀਮ।
ਹਾਂਜੀ, ਤੇ ਖਡੂਰ।
ਇਹਨਾਂ ਦਾ ਮੇਨ ਮਕਸਦ ਮੇਰੀ ਸਿੱਖੀ ਮੇਰੀ ਪਹਿਚਾਣ, ਇਹ ਇਹਨਾਂ ਦਾ ਏਮ ਆ ਵੀ ਸਾਡੀ ਸਿੱਖੀ ਦੀ ਜਿਹੜੀ ਪਹਿਚਾਣ ਹੋਣੀ ਚਾਹੀਦੀ ਆ। ਵੈਸੇ ਤਾਂ ਗੁਰੂ ਸਾਹਿਬ ਨੇ ਸਾਡੀ ਪਹਿਚਾਣ ਬਣਾਏ ਦਿੱਤੀ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਬਹੁਤ ਵੱਡੀ ਪਹਿਚਾਣ ਆ ਸਾਡੀ ਦੁਨੀਆ ਦੇ ਵਿੱਚ। ਪਰ ਕੀ ਹੈ ਵੀ ਅਸੀਂ ਦਸਤਾਰ ਦੇ ਤੌਰ 'ਤੇ ਜਾਂ ਅਸੀਂ ਚੋਲਾ ਪਾ ਲੈਂਦੇ ਹਾਂ ਜਾਂ ਵਰਦੀ ਦੇ ਤੌਰ 'ਤੇ ਤਾਂ ਆਪਣੀ ਆਇਡੈਂਟੀਟੀ ਬਣਾਈ ਜਾਂਦੇ ਹਾਂ, ਪਰ ਅੰਦਰੋਂ ਸਾਡਾ ਜੀਵਨ ਆ ਜਿਹੜਾ ਉਹ ਖੋਖਲਾ ਹੁੰਦਾ ਜਾ ਰਿਹਾ। ਬਹੁਤਾ ਚਿਰ ਹੁਣ ਤੁਹਾਡੇ ਬੱਚਿਆਂ 'ਚ ਉਤਸ਼ਾਹ, ਤੁਸੀਂ ਗੁਰਬਾਣੀ ਨਾਲ ਜੁੜਦੇ ਹੋ, ਗੁਰਬਾਣੀ ਕੰਠ ਮੁਕਾਬਲਿਆਂ 'ਚ ਜਾਂਦੇ ਹੋ, ਇਸ ਤਰ੍ਹਾਂ ਦੇ ਪ੍ਰਾਈਜ਼ ਪ੍ਰਾਪਤ ਕਰਦੇ ਹੋ, ਪਰ ਤੁਹਾਡੇ ਬਿਹੇਵੀਅਰ 'ਚ ਵੀ ਚੇਂਜ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਕਹਿੰਦੇ ਜਦੋਂ ਤੁਸੀਂ ਲੋਕਾਂ 'ਚ ਵਿਚਰਦੇ ਹੋ ਜਾਂ ਲੋਕਾਂ ਨਾਲ ਕੋਈ ਕੰਮਕਾਰ ਕਰਦੇ ਹੋ ਜਾਂ ਕਿਸੇ ਨਾਲ ਬਹਿ ਕੇ ਕਲਾਸ 'ਚ ਪੜ੍ਹਦੇ ਹੋ, ਉਹ ਪਤਾ ਲੱਗੇ ਤੁਹਾਡੇ ਜੀਵਨ 'ਚੋਂ ਖੁਸ਼ਬੂ ਆਵੇ ਵੀ ਇਹ ਸਿੱਖ ਆ ਬੱਚਾ। ਅਸੀਂ ਇਸ ਤਰ੍ਹਾਂ ਦੇ ਮੁਕਾਬਲਿਆਂ ਵਿੱਚ ਤਾਂ ਕਾਫੀ ਜ਼ਿਆਦਾ ਰੁਚੀ ਆ ਜਿਹੜੀ ਦਿਲਚਸਪੀ ਆ ਜਿਹੜੀ ਦਿਖਾਉਂਦੇ ਹਾਂ, ਪਰ ਜਦੋਂ ਅਸਲ ਬਿਹੇਵੀਅਰ ਆ ਸਾਡਾ, ਜਦੋਂ ਉਹ ਅੰਦਰੋਂ ਪਤਾ ਲੱਗਦਾ, ਉਹਦੇ ਵਿੱਚ ਸਾਡੀ ਬਹੁਤ ਜ਼ਿਆਦਾ ਘਾਟ ਹੋ ਜਾਂਦੀ ਆ। ਜਿਹੜੀ ਸਿੱਖੀ ਆ ਬਹੁਤ ਲੰਮਾ ਸਮਾਂ ਇਹਦੇ ਨਾਲ ਜੁੜ ਕੇ ਰਹਿਣਾ ਪੈਂਦਾ, ਇਹਦੇ ਅਸੂਲਾਂ 'ਤੇ ਚੱਲਣਾ ਪੈਂਦਾ। ਤੁਹਾਡੀ ਉਮਰ ਹਜੇ ਐਡੋਲਸੈਂਸ ਏਜ 'ਚ ਆ, ਬੱਚੇ ਹਜੇ ਛੋਟੇ ਨੇ, ਕਈ ਵਾਰ ਅਸੀਂ ਤਿੜਕ ਜਾਂਦੇ ਹਾਂ ਇਹ ਤੋਂ, ਕਿਉਂਕਿ ਲੰਮਾ ਸਮਾਂ ਘਾਲਣਾ ਘਾਲਣੀ ਪੈਂਦੀ ਆ, ਤਾਂ ਸਾਨੂੰ ਸਿੱਖੀ ਦੀ ਵਿਚਾਰ, ਤਾਂ ਸਾਨੂੰ ਸਿੱਖੀ ਬਾਰੇ ਸਮਝ ਆਉਂਦੀ ਆ। ਇੱਕ ਬਹੁਤ ਵੱਡੀ ਕਮਾਈ ਆ, ਕਿਉਂਕਿ ਗੁਰੂ ਸਾਹਿਬ ਨੇ 239 ਸਾਲ ਦਾ ਸਮਾਂ ਲਾਤਾ ਇਹਨਾਂ 'ਤੇ ਸਾਨੂੰ ਪ੍ਰੈਕਟੀਕਲੀ ਦਿਖਾਉਣ ਲਈ ਵੀ ਸਿੱਖੀ ਕੀ ਆ, ਸਿੱਖ ਕਿਹੋ ਜਿਹਾ ਹੋਣਾ ਚਾਹੀਦਾ। ਬਹੁਤ ਵੱਡਾ ਉਪਰਾਲਾ, ਕਿਉਂਕਿ ਸਾਡੇ ਪਤਿਤਪਣਾ ਵੱਧ ਰਿਹਾ, ਅਸੀਂ ਸਿੱਖੀ ਤੋਂ ਦੂਰ ਜਾਂਦੇ ਰਹੇ ਹਾਂ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਅਸੀਂ ਵੀ ਗੁਰਦੁਆਰਿਆਂ 'ਚ ਜਾਣਾ, ਮੈਡਮ ਖੜ੍ਹੇ ਨੇ ਪਿੰਡ ਰਹਿੰਦੇ ਨੇ, ਦਸਵੀਆਂ 'ਤੇ ਜਾਣਾ, ਉੱਥੋਂ ਸਾਨੂੰ ਸਿੱਖੀ ਦੀ ਚਿਣਗ ਲੱਗੀ ਹੁੰਦੀ ਆ। ਜੇ ਛੋਟਿਆਂ ਹੁੰਦਿਆਂ ਸਾਨੂੰ ਲੱਗ ਜਾਵੇ, ਫਿਰ ਸ਼ਾਇਦ ਸਾਨੂੰ ਜਿਹੜੇ ਵਿਕਾਰ ਨੇ, ਜਿਹੜੇ ਪੰਜ ਵਿਕਾਰ ਨੇ ਜਿਹੜੇ ਸਾਡਾ ਜੀਵਨ ਖਰਾਬ ਕਰਦੇ ਨੇ, ਉਹ ਸ਼ਾਇਦ ਨਾ ਕਰਨ। ਬਹੁਤ ਵਧੀਆ ਗੱਲ ਆ, ਬਹੁਤ ਖੁਸ਼ੀ ਦੀ ਗੱਲ ਆ ਤੁਸੀਂ ਗੁਰਬਾਣੀ ਨਾਲ ਜੁੜਦੇ ਹੋ। ਨਹੀਂ ਅੱਜ ਕੱਲ੍ਹ ਜਿਹੜਾ ਮਾਡਰਨਾਈਜੇਸ਼ਨ ਆ, ਸਮਾਂ ਬੜਾ ਮਾੜਾ, ਕਿਉਂਕਿ ਅਸੀਂ ਮੀਡੀਆ ਨਾਲ ਜੁੜੇ ਹੋਏ ਹਾਂ, ਬਹੁਤ ਮਾੜੀਆਂ ਚੀਜ਼ਾਂ ਅਸੀਂ ਦੇਖੀ ਜਾਂਦੇ ਹਾਂ, ਪਰ ਸਾਡਾ ਮਨ ਆ ਜਿਹੜਾ ਅੰਦਰੋਂ ਫਿਰ ਥਿੜਕ ਜਾਂਦਾ।
ਮੈਂ ਇਹੀ ਕਹੂੰਗਾ ਵੀ ਤੁਸੀਂ ਸਿੱਖੀ ਨਾਲ ਜੁੜ ਕੇ ਰਹੋ। ਇਸ ਤਰ੍ਹਾਂ ਦੇ ਜਿਹੜੇ ਪ੍ਰਾਈਜ਼ ਨੇ, ਇਸ ਤਰ੍ਹਾਂ ਦੇ ਜਿਹੜੇ ਸਰਟੀਫਿਕੇਟ ਨੇ, ਇਹਨਾਂ ਨੇ ਦੱਸਿਆ ਕਿ ਜਿਹੜਾ ਬੱਚਾ ਫਾਈਨਲ 'ਚ ਪਹੁੰਚ ਜੂਗਾ ਉਹਨੂੰ 1 ਲੱਖ ਰੁਪਈਆ ਪ੍ਰਾਈਜ਼ ਆ। ਬੇਟਾ ਮਿਹਨਤ ਕਰੋ, ਆਪਾਂ ਚਾਹੁੰਦੇ ਹਾਂ ਕਿ ਇਹ ਪ੍ਰਾਈਜ਼ ਵੀ ਆਪਣੇ ਸਕੂਲ 'ਚੋਂ ਕੋਈ ਬੱਚਾ ਜਿੱਤੇ। ਜਿਸ ਵੀ ਤਰ੍ਹਾਂ ਦੀ ਕੋਈ ਹੈਲਪ ਆ, ਕੋਈ ਹੈਲਪ ਬੁੱਕ ਲੈਣੀ ਆ, ਕੋਈ ਗੁਰੂ ਗ੍ਰੰਥ ਸਾਹਿਬ ਬਾਰੇ, ਜਾਂ ਕਦੇ ਵੀ ਤੁਸੀਂ ਮੇਰੇ ਨਾਲ ਗੱਲ ਕਰੋ, ਆਪਾਂ ਤੁਹਾਡੀ ਜ਼ਰੂਰ ਮਦਦ ਕਰਾਂਗੇ, ਸਰ ਨੇ ਮਦਦ ਕਰਾਂਗੇ। ਇਹ ਬਹੁਤ ਵੱਡਾ ਕੰਪੀਟੀਸ਼ਨ ਆ, ਇਹ ਤੁਹਾਨੂੰ ਮੋਟੀਵੇਸ਼ਨ ਕਰਨ ਲਈ ਆ ਵੀ ਤੁਸੀਂ ਸਿੱਖ ਹੋ ਕੇ ਸਿੱਖੀ ਨਾਲ ਜੁੜੇ ਰਹੋ। ਇੱਥੇ ਪਹੁੰਚਣ 'ਤੇ ਇਹ ਸੰਸਥਾ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਮੱਲੀ ਭਰਾ ਨੇ ਜਿਹੜੇ ਜਗਰਾਉਂ ਦੇ ਵਿੱਚ, ਉਹਨਾਂ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਜਾ ਰਿਹਾ। ਕਿਉਂਕਿ ਗੁਰੂ ਸਾਹਿਬ ਸਭ ਤੋਂ ਵੱਡਾ ਪੁੰਨ ਕੀ ਹੈ ਵੀ ਜੇ ਆਪਾਂ ਜ਼ਿੰਦਗੀ 'ਚ ਇੱਕ ਸਿੱਖ ਬਣਾ ਦਈਏ, ਕਿਸੇ ਨੂੰ ਮੋਟੀਵੇਟ ਕਰਕੇ ਅੰਮ੍ਰਿਤ ਛਕਾ ਦਈਏ, ਇਹਦੇ ਵਰਗਾ ਪੁੰਨ ਨਹੀਂ। ਪੈਸੇ ਦੇਣ ਨਾਲ ਜਾਂ ਕੋਈ ਹੋਰ ਚੀਜ਼ਾਂ ਕਰਨ ਨਾਲ ਪੁੰਨ ਦੀ ਗੱਲ ਨਹੀਂ, ਕਿਉਂਕਿ ਗੁਰੂ ਸਾਹਿਬ ਤਾਂ ਕਹਿੰਦੇ ਭਾਵੇਂ ਸੋਨੇ ਨਾਲ ਤੋਲ ਲਓ ਤਾਂ ਵੀ ਨਹੀਂ ਮਿਲਦਾ ਪਰਮਾਤਮਾ ਤਾਂ, ਪਰ ਉਹ ਕੀ ਆ ਵੀ ਅਸੂਲਾਂ ਨਾਲ ਅਤੇ ਨਿਯਮਾਂ ਨਾਲ ਅਤੇ ਬਿਹੇਵੀਅਰ ਨਾਲ ਮਿਲਦਾ। ਇਸ ਕਰਕੇ ਮੈਂ ਇਹ ਜ਼ਰੂਰ ਕਹੂੰਗਾ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਬਹੁਤ ਵਧੀਆ ਉੱਦਮ ਕਰ ਰਹੇ ਹੋ, ਇਹ ਵੀ ਬਹੁਤ ਵਧੀਆ ਉੱਦਮ ਕਰ ਰਹੀ ਹੈ ਅਕੈਡਮੀ, ਪਰ ਅਸੀਂ ਬਿਹੇਵੀਅਰ ਦੇ ਵਿੱਚ ਚੇਂਜ ਨਹੀਂ ਲੈ ਕੇ ਆਉਂਦੇ। ਫਿਰ ਸਾਡੇ ਮਨ 'ਚ ਨਿਰਾਸ਼ਤਾ ਆ ਜਾਂਦੀ ਆ ਕਿ ਬੱਚਾ ਗੁਰਸਿੱਖ ਵੀ ਆ, ਪਰ ਅੰਦਰ ਉਹਦੇ ਗਈ ਨਹੀਂ ਸਿੱਖੀ। ਹੁਣ ਮੰਨ ਲਓ ਤੁਹਾਨੂੰ ਪਿਆਸ ਲੱਗ ਜਾਂਦੀ ਆ, ਪਿਆਸ ਲੱਗਦੀ ਆ, ਪਰ ਤੁਹਾਨੂੰ ਮੈਂ ਕਹਿ ਵੀ ਪਾਣੀ ਪੀਣਾ ਨਹੀਂ, ਕੁਰਲੀ ਕਰਕੇ ਆਓ ਤੁਸੀਂ, ਕੀ ਪਿਆਸ ਬੁਝ ਜੂਗੀ? ਬੇਟਾ ਇਹ ਗੁਰਬਾਣੀ ਨੂੰ ਜਿਹੜੀ ਪੜ੍ਹਦੇ ਹੋ ਤੁਸੀਂ, ਜਿਹਦੇ ਵਿੱਚ ਤੁਸੀਂ ਪ੍ਰਾਈਜ਼ ਪ੍ਰਾਪਤ ਕੀਤੇ ਨੇ, ਇਹਨੂੰ ਅੰਦਰ ਲੈ ਕੇ ਜਾਵੋ। ਜਦੋਂ ਅੰਦਰ ਲੈ ਕੇ ਜਾਵਾਂਗੇ ਤੁਹਾਡਾ ਬਿਹੇਵੀਅਰ ਆਫ ਚੇਂਜ ਹੋ ਜੂਗਾ, ਲੋਕਾਂ ਨੂੰ ਪਤਾ ਲੱਗ ਜੂਗਾ ਵੀ ਇਹ ਸਿੱਖ ਨੇ। ਸਿੱਖ ਬਿਹੇਵੀਅਰ ਦੇ ਵਿੱਚ ਤਬਦੀਲੀ ਵੀ ਬਹੁਤ ਵੱਡੀ ਗੱਲ ਆ। ਪਹਿਰਾਵੇ ਦਾ ਨਾ ਉਹ ਸਿੱਖੀ ਨਹੀਂ, ਚਲੋ ਗੁਰੂ ਸਾਹਿਬ ਨੇ ਬਾਣੀ ਦੀ ਗੱਲ ਕੀਤੀ ਆ, ਪਰ ਸਾਡਾ ਬਿਹੇਵੀਅਰ ਵੀ ਲੋਕਾਂ ਨਾਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਲੋਕ ਕਹਿਣ ਵੀ ਹਾਂ ਸਿੱਖ ਲੰਘਿਆ ਕੋਈ, ਸਾਨੂੰ ਸਿੱਖ ਮਿਲਿਆ ਸੀ, ਉਹ ਤੋਂ ਕੀ ਅਸੀਂ ਸਿੱਖਿਆ ਲਈਏ। ਕਿ ਬਿਹੇਵੀਅਰ ਦੇ ਵਿੱਚ ਕੀ ਆ, ਅਸੀਂ ਨਿਮਰਤਾ ਨਾਲ ਬੋਲਣਾ, ਝੂਠ ਨਹੀਂ ਬੋਲਣਾ, ਸੱਚ 'ਤੇ ਪਹਿਰਾ ਦੇਣਾ, ਇਹ ਚੀਜ਼ਾਂ ਵੀ ਅਸੀਂ ਸਿੱਖਣੀਆਂ ਚਾਹੀਦੀਆਂ ਨੇ। ਅਸੀਂ ਆਲਾ ਦੁਆਲਾ ਦੇਖ ਕੇ ਜਾਂ ਮੋਡਰਨਾਈਜੇਸ਼ਨ ਦੇਖ ਕੇ ਇਹ ਚੀਜ਼ ਨਾਲੋਂ ਨਾ ਟੁੱਟੀਏ। ਫਿਰ ਦੁਬਾਰਾ ਇਹਨਾਂ ਦਾ ਇੱਥੇ ਪਹੁੰਚਣ 'ਤੇ ਬਹੁਤ ਧੰਨਵਾਦ, ਬਹੁਤ ਉਪਰਾਲਾ ਕਰ ਰਹੇ ਨੇ। ਠੀਕ ਹੈ ਵੀ ਅਸੀਂ ਫਿਰ ਵੀ ਇਹ ਚੀਜ਼ਾਂ ਗੇਨ ਨਹੀਂ ਕਰ ਰਹੇ, ਪ੍ਰਾਪਤ ਨਹੀਂ ਕਰ ਰਹੇ। ਇਹਨਾਂ ਦੀ ਅਕੈਡਮੀ ਦਾ ਅਤੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਗੁਰਮਤਿ ਮੁਕਾਬਲੇ ਵਿੱਚ ਜਿਹੜੇ ਵੀ ਬੱਚੇ ਹੋਰ ਭਾਗ ਲੈਣਾ ਚਾਹੁੰਦੇ ਹਨ, ਤੁਸੀਂ GHG academy ਜਾਂ ਆਪਣੇ ਸਕੂਲ ਦੁਆਰਾ GHG academy Khadur ਨਾਲ ਸੰਪਰਕ ਕਰ ਸਕਦੇ ਹੋ।